ਸੂਬਾ ਸਰਹੰਦ ਦੀ ਕਚਹਿਰੀ ਵਿੱਚ ਜਦ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾਡਲੇ ਪੇਸ਼ ਕੀਤੇ ਗਏ, ਨਵਾਬ ਵਜੀਦ ਖਾਨ ਕਹਿੰਦਾ, ਇਹ ਮਾਸੂਮ, ਇਹ ਤੇ ਬਹੁਤ ਛੋਟੇ ਨੇ, ਇਹ ਤੇ ਬਹੁਤ ਛੋਟੇ ਨੇ। ਇਹਦਾ ਮਤਲਬ ਹੈ ਨਵਾਬ ਨੂੰ ਭੁਲੇਖਾ ਸੀ ਕਿਧਰੇ ਵੱਡੇ ਜਵਾਨ ਹੋਣਗੇ, ਪਕੜ ਕੇ ਲਿਆਂਦੇ ਨੇ। ਸਾਹਮਣੇ ਦੇਖ ਕੇ ਦੰਗ ਰਹਿ ਗਏ ਤੇ ਨਿੱਕੇ ਨਿੱਕੇ, ਬਹੁਤ ਛੋਟੇ, ਇਹ ਮਾਸੂਮ ਤੇ ਬਿਲਕੁਲ ਮਾਸੂਮ ਨੇ। ਉਸ ਵਕਤ ਜੋ ਮਹਿਫਿਲ ਵਿੱਚ 17 ਬੰਦੇ ਬੈਠੇ ਸਨ, ਨਵਾਬ ਮਲੇਰਕੋਟਲਾ ਵੀ ਸੀ, ਦੀਵਾਨ ਸੁੱਚਾਨੰਦ ਵੀ ਸੀ, ਕਾਜ਼ੀ ਵੀ ਸੀ, ਆਲੇ ਦੁਆਲੇ ਦੇ ਹੋਰ ਜਾਗੀਰਦਾਰ ਵੀ ਸਨ। ਇਤਿਹਾਸ ਕਹਿੰਦਾ 17 ਬੰਦੇ ਉਹਨਾਂ ਦੀ ਕਚਹਿਰੀ ਵਿੱਚ ਇਹਨਾਂ ਮਾਸੂਮ ਬੱਚਿਆਂ ਨੂੰ ਪੇਸ਼ ਕੀਤਾ ਗਿਆ, ਪਕੜ ਕੇ ਪੇਸ਼ ਕੀਤਾ ਗਿਆ। ਨਵਾਬ ਕਹਿੰਦਾ ਇਹ ਮਾਸੂਮ, ਇਹ ਮਾਸੂਮ ਬਹੁਤ ਛੋਟੇ। ਦੀਵਾਨ ਸੁੱਚਾਨੰਦ ਖੜਾ ਹੋ ਕੇ ਕਹਿੰਦਾ, ਇਹ ਮਾਸੂਮ ਨੇਸਤ, ਇਹ ਫਰਜ਼ੰਦ ਮਾਰ ਅਸਤ, ਇਹ ਮਾਸੂਮ ਨਹੀਂ ਨੇ, ਇਹ ਸੱਪ ਦੇ ਬੱਚੇ ਨੇ, ਇਹ ਵੱਡੇ ਹੋ ਕੇ ਡੰਗ ਮਾਰਨ, ਇਹਨਾਂ ਦਾ ਸਿਰ ਅੱਜ ਹੀ ਕੁਚਲ ਦੇ। ਦੀਵਾਨ ਸੁੱਚਾਨੰਦ ਹੱਥ ਦੇ ਚ ਮਾਲਾ ਹੈ, ਤਿਲਕ ਲਾਇਆ ਹੈ, ਜਨੇਊ ਪਹਿਨਿਆ ਹੈ, ਅੰਮ੍ਰਿਤ ਵੇਲੇ ਉੱਠਦਾ ਹੈ, ਗੋਬਰ ਦਾ ਲੇਪਾ ਦਿੰਦਾ ਜ਼ਮੀਨ ਤੇ, ਭਾਗਵਤ ਪੁਰਾਣ ਦਾ ਪਾਠ ਕਰਦਾ ਹੈ, ਇਕਾਦਸ਼ੀ ਦਾ ਵਰਤ ਰੱਖਦਾ ਹੈ, ਪੂਰਨਮਾਸ਼ੀ ਦਾ ਵਰਤ ਰੱਖਦਾ ਹੈ। ਐਸਾ ਕਿਹੜਾ ਕਰਮ ਕਾਂਡ ਹੈ ਜਿਹੜਾ ਉਹ ਨਹੀਂ ਕਰਦਾ? ਬਿਲਕੁਲ ਧਾਰਮਿਕ। ਕਹਿੰਦਾ ਇਹ ਮਾਸੂਮ ਨਹੀਂ, ਇਹ ਮਾਸੂਮ ਨਹੀਂ ਨੇ। ਨਵਾਬ ਨੂੰ ਤੇ ਧਾਰਮਿਕ ਨਹੀਂ ਮੰਨ ਸਕਦੇ, ਲੇਕਿਨ ਕਹਿੰਦਾ ਇਹ ਤੇ ਮਾਸੂਮ ਨੇ, ਇਹ ਧਾਰਮਿਕ। ਪਰ ਧਰਮ ਕਰਮ ਕਾਂਡ, ਧਰਮ ਧੰਦਾ। ਨਵਾਬ ਵਜੀਦ ਖਾਨ ਕਹਿੰਦਾ ਹੈ ਵੀ ਮੁਹੰਮਦ ਸਾਹਿਬ ਦਾ ਕਹਿਣਾ ਹੈ ਤੇਰੇ ਹੱਥੋਂ ਨਾਬਾਲਗ ਤੇ ਔਰਤ ਦਾ ਖੂਨ ਨਹੀਂ ਹੋਣਾ ਚਾਹੀਦਾ, ਇਹ ਕੁਫਰ ਹੈ, ਇਹ ਗੁਨਾਹ ਅਜ਼ੀਮ ਹੈ, ਖੁਦਾ ਮਾਫ ਨਹੀਂ ਕਰੇਗਾ।
ਔਰਤ ਦਾ ਤੇ ਨਾਬਾਲਗ ਦਾ ਖੂਨ ਤੇਰੇ ਹੱਥੋਂ ਨਹੀਂ ਹੋਣਾ ਚਾਹੀਦਾ, ਇਸਲਾਮੀ ਸ਼ਰ੍ਹਾ। ਹੁਣ ਕਾਜ਼ੀ ਖੜਾ ਹੋਇਆ, ਉਹਦੇ ਹੱਥ ਦੇ ਵਿੱਚ ਤਸਬੀਹ ਹੈ, ਪੰਜ ਵਕਤ ਦਾ ਪੱਕਾ ਨਮਾਜ਼ੀ ਹੈ, ਬਕਾਇਦਾ ਰਮਜ਼ਾਨ ਦੇ ਮਹੀਨਿਆਂ 'ਚ 30 ਰੋਜ਼ੇ ਰੱਖਦਾ। ਐਸੀ ਕਿਹੜੀ ਇਸਲਾਮੀ ਸ਼ਰ੍ਹਾ ਹੈ ਜਿਸ ਦਾ ਉਹ ਪਾਬੰਦ ਨਹੀਂ ਹੈ? ਕਹਿੰਦਾ, ਨਵਾਬ ਸਾਹਿਬ, ਖੂਨ ਡੋਲਣ ਦੀ ਲੋੜ ਹੀ ਨਹੀਂ ਹੈ, ਸਾਨੂੰ ਗੁਨਾਹ ਨਹੀਂ ਲੱਗੇਗਾ, ਇਹਨਾਂ ਨੂੰ ਜਿੰਦਾ ਹੀ ਦੀਵਾਰ ਦੇ ਚਿਣ ਦੋ, ਕੋਈ ਖੂਨ ਨਹੀਂ ਡੁੱਲੇਗਾ। ਦੀਵਾਰ ਦੇ ਚੁਣਨ ਦਾ ਫੈਸਲਾ ਕਾਜ਼ੀ ਦਿੰਦਾ ਹੈ। ਹੱਥ ਦੇ ਤਸਬੀਹ ਹੈ, ਪੰਜ ਵਕਤ ਦਾ ਪੱਕਾ ਨਮਾਜ਼ੀ ਹੈ, ਪੂਰੀ ਇਸਲਾਮੀ ਸ਼ਰ੍ਹਾ ਦਾ ਪਾਬੰਦ ਹੈ। ਇਹ ਸੱਪ ਦੇ ਬੱਚੇ ਨੇ, ਇਹ ਦੀਵਾਨ ਸੁੱਚਾਨੰਦ ਕਹਿੰਦਾ ਹੈ, ਪੂਰਾ ਧਾਰਮਿਕ ਬੰਦਾ, ਭਾਗਵਤ ਪੁਰਾਣ ਦਾ ਪਾਠ ਕਰਦਾ ਹੈ, ਤਿਉਹਾਰਾਂ ਤੇ ਵਰਤ ਰੱਖਦਾ ਹੈ, ਜ਼ਮੀਨ ਦੇ ਉੱਤੇ ਗੋਬਰ ਦਾ ਲੇਪਾ ਕਰਕੇ ਬੈਠ ਕੇ ਪਾਠ ਕਰਦਾ ਹੈ, ਰੋਜ਼ ਮੱਥੇ ਤੇ ਤਿਲਕ ਲਾਉਂਦਾ ਹੈ, ਜਨੇਊ ਪਹਿਨਿਆ ਹੈ। ਇਹ ਕਹਿੰਦਾ ਹੈ, ਇਹ ਫਰਜ਼ੰਦ ਮਾਰ ਅਸਤ। ਮਾਰ ਪਰਸ਼ੀਅਨ ਦੇ ਸੱਪ ਨੂੰ ਕਹਿੰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਵੀ ਖਬਰਾਂ ਪਹੁੰਚੀਆਂ, ਮੇਰੇ ਬੱਚਿਆਂ ਨੂੰ ਸੱਪ ਆਖਿਆ ਗਿਆ। ਸਤਿਗੁਰਾਂ ਦੀ ਇੱਕ ਬਾਣੀ ਹੈ, ਸ੍ਰੀ ਮੁਖਵਾਕ ਪਾਤਸ਼ਾਹੀ 10ਵੀਂ ਜ਼ਫਰਨਾਮਾ। ਮਹਾਰਾਜ ਉਸ ਬਾਣੀ 'ਚ ਕਹਿੰਦੇ ਨੇ, ਚਹਾ ਸ਼ੁਦ ਕਿ ਚੂੰ ਬਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਕੀ ਹੋਇਆ? ਮੇਰੇ ਚਾਰ ਬੱਚੇ ਮਾਰ ਦਿੱਤੇ ਗਏ। ਪੇਚੀਦਾ ਸੱਪ ਮੌਜੂਦ ਹੈ, ਪਤਾ ਨਹੀਂ ਕਿਤਨੇ ਸਪੋਲਿਆਂ ਨੂੰ ਜਨਮ ਦੇਵੇਗਾ। ਹੈਰਾਨਗੀ ਹੈ। ਚਲੋ, ਸੁੱਚਾ ਆਨੰਦ ਨੇ ਸੱਪ ਦੇ ਬੱਚੇ ਕਿਹਾ, ਤੁਸੀਂ ਕਿਉਂ ਕਹਿੰਦੇ ਹੋ? ਸਤਿਗੁਰ ਨੇ ਸਵੈਮ ਤਸਲੀਮ ਕਰ ਲਿਆ। ਚਹਾ ਸ਼ੁਦ ਕਿ ਚੂੰ ਬਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਪੇਚੀਦਾ ਸੱਪ ਤੇ ਮੌਜੂਦ ਹੈ, ਪਤਾ ਨਹੀਂ ਕਿਤਨੇ ਸਪੋਲਿਆਂ ਨੂੰ ਜਨਮ ਦੇਵੇਗਾ। ਕੀ ਹੋਇਆ? ਚਾਰ ਸੱਪ ਦੇ ਬੱਚੇ ਤੁਸੀਂ ਮਾਰ ਦਿੱਤੇ। ਐਲਾਨੀਆ ਕਬੂਲ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ, ਅਸੀਂ ਮਜ਼ਲੂਮ ਲਈ ਅੰਮ੍ਰਿਤ ਹਾਂ, ਅਸੀਂ ਜ਼ਾਲਮ ਲਈ ਜ਼ਹਿਰ ਹਾਂ।
ਹੈਰਾਨਗੀ ਹੈ, ਮਾਰ ਨੂੰ, ਸੱਪ ਨੂੰ ਸੰਸਕ੍ਰਿਤ ਦੇ ਭੁਜੰਗ ਕਹਿੰਦੇ ਨੇ। ਉਸ ਜ਼ਮਾਨੇ 'ਚ ਕਿਧਰੇ ਸਿੱਖ ਜਾ ਰਿਹਾ ਹੋਵੇ, ਆ ਰਿਹਾ ਹੋਵੇ, ਤੇ ਉਸ ਵਕਤ ਦੇ ਲੋਕ ਜੋ ਹਕੂਮਤ ਦੇ ਸਨ, ਉਹ ਇਹ ਨਹੀਂ ਕਹਿੰਦੇ ਸਨ ਸਿੱਖ ਆ ਰਿਹਾ, ਸਿੱਖ ਜਾ ਰਿਹਾ। ਇਹ ਮਾਰ ਮੀ ਆਮਦ, ਇਹ ਮਾਰ ਮੀ ਰਫਤੀ, ਇਹ ਸੱਪ ਜਾ ਰਿਹਾ, ਇਹ ਸੱਪ ਆ ਰਿਹਾ, ਇੰਜ ਕਹਿੰਦੇ ਸਨ। ਗੱਲ ਪ੍ਰਚਲਿਤ ਹੋ ਗਈ, ਇਹਦੇ ਸੱਪ ਨੇ। ਸਾਹਿਬ ਕਹਿੰਦੇ ਕੀ ਹੋਇਆ ਜੀ? ਤੁਸੀਂ ਚਾਰ ਸਪੋਲੇ ਮਾਰ ਦਿੱਤੇ, ਪੇਚੀਦਾ ਸੱਪ ਮੌਜੂਦ ਹੈ। ਚਹਾ ਸ਼ੁਦ ਕੇ ਚੋਂ ਬਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ, ਚੇ ਮਰਦੀ ਕੇ ਅਖਗਰ ਖਾਮੋਸ਼ਾਂ ਕੁਨੀ, ਕਿ ਆਤਿਸ਼ ਦਾ ਮਾਰਾਂ ਫਿਰੋਜ਼ਾਂ ਕੁਨੀ। ਚਾਰ ਚਿੰਗਾਰੀਆਂ ਬੁਝਾ ਕੇ ਸ਼ੋਲੇ ਭੜਕਾ ਦੇਣੇ ਨਵਾਬ ਵਜੀਦ ਖਾਂ, ਇਹ ਅਕਲਮੰਦੀ ਦੀ ਗੱਲ ਨਹੀਂ, ਇਹ ਕੋਈ ਦਾਨਿਸ਼ਮੰਦੀ ਨਹੀਂ ਹੈ, ਇਹ ਕੋਈ ਸਿਆਣਪ ਨਹੀਂ ਹੈ। ਸੱਪ ਨੂੰ ਸੰਸਕ੍ਰਿਤ ਦੇ ਵਿੱਚ ਭੁਜੰਗ ਕਹਿੰਦੇ ਨੇ। ਜਦ ਸਤਿਗੁਰ ਨੇ ਸ਼ਬਦ ਆਪਣੇ ਲਈ ਜੋੜ ਲਿਆ, ਕਬੂਲ ਕਰ ਲਿਆ, ਉਸ ਦਿਨ ਤੋਂ ਬਾਅਦ ਪਤਾ ਕੀ ਹੋਇਆ? ਅੱਜ ਵੀ ਗੁਰਦੁਆਰਿਆਂ 'ਚ ਬੱਚੇ ਦਾ, ਬੱਚੀ ਦਾ ਨਾਂ ਰਖਾਣਾ ਹੋਵੇ ਤੇ ਅਰਦਾਸ ਇਹ ਆਉਂਦੀ ਹੈ, ਸਤਿਗੁਰ ਸੱਚੇ ਪਾਤਸ਼ਾਹ ਭੁਜੰਗੀ ਨੂੰ ਨਾਮ ਬਖਸ਼ੋ, ਭਾਵ ਸੱਪ ਦੇ ਬੱਚੇ ਨੂੰ ਨਾਮ ਬਖਸ਼ੋ। ਭੁਜੰਗੀ ਤੇ ਸੱਪ ਦੇ ਬੱਚੇ ਨੂੰ ਕਹਿੰਦੇ ਨੇ। ਭੁਜੰਗ ਸੱਪ, ਭੁਜੰਗੀ ਸੱਪ ਦਾ ਬੱਚਾ। ਇਹ ਗੱਲ ਪ੍ਰਚਲਿਤ ਹੋ ਗਈ। ਜ਼ਾਲਮ ਲਈ, ਦੁਸ਼ਟ ਲਈ ਸੱਪ। ਇੱਕ ਦੂਸਰਾ ਨੁਕਤਾ ਵੀ ਮੈਂ ਤੁਹਾਡੇ ਸਾਹਮਣੇ ਰੱਖ, ਜੈਸੇ ਕਾਜ਼ੀ ਨੇ ਫਤਵਾ ਆਇਦ ਕੀਤਾ ਹੈ ਕਿ ਸੱਪ ਦੇ ਬੱਚੇ ਨੇ, ਠੀਕ ਕਹਿ ਰਿਹਾ ਸੁੱਚਾ ਨੰਦ, ਹੁਣ ਡੋਲਣ ਦੀ ਕੀ ਲੋੜ ਹੈ, ਦੀਵਾਰ ਦੇ ਚਿਣ ਦੋ। ਨਵਾਬ ਦਾ ਮਨ ਵੀ ਮੰਨ ਗਿਆ। ਇਸ ਫੈਸਲੇ ਦੇ ਉੱਤੇ 16 ਬੰਦਿਆਂ ਨੇ ਦਸਤਖਤ ਕੀਤੇ ਨੇ, ਇੱਕ ਨੇ ਨਹੀਂ ਕੀਤੇ। ਨਵਾਬ ਮਲੇਰਕੋਟਲਾ ਖੜਾ ਹੋ ਗਿਆ, ਕਹਿਣ ਲੱਗਾ ਨਹੀਂ, ਆਹ ਦਾ ਨਾਰਾ ਮਾਰੇ, ਵਾਕ ਆਊਟ ਕਰ ਗਿਆ, ਨਿਕਲ ਗਿਆ, ਉੱਠ ਕੇ ਚਲਾ ਗਿਆ। ਮੁਸਲਮਾਨ ਸੀ, ਇਹ ਕੋਈ ਪੰਜ ਵਕਤ ਦਾ ਪੱਕਾ ਨਮਾਜ਼ੀ ਨਹੀਂ ਸੀ। ਨਵਾਬ ਮਲੇਰਕੋਟਲੇ ਬਾਰੇ, ਉਸ ਵਕਤ ਦੇ ਨਵਾਬ ਬਾਰੇ ਇਹ ਕਹਾਣੀਆਂ ਨੇ ਕਿ ਕੋਈ ਪੱਕਾ ਸ਼ਰਈ ਵੀ ਨਹੀਂ ਸੀ, ਪੰਜ ਵਕਤ ਦਾ ਨਮਾਜ਼ੀ ਵੀ ਨਹੀਂ ਸੀ, ਕਦੀ ਕਦਾਈ ਪੜ੍ਹ ਲੈਂਦਾ ਸੀ ਜੁੰਮੇ ਦੀ ਨਮਾਜ਼।
ਪੱਕੇ 30 ਰੋਜ਼ੇ ਵੀ ਨਹੀਂ ਰੱਖਦਾ ਸੀ, ਕੋਈ ਦੋ ਚਾਰ ਰੱਖ ਲੈਂਦਾ ਸੀ। ਸ਼ਰ੍ਹਾ ਦਾ ਪਾਬੰਦ ਨਹੀਂ ਸੀ। ਇਹ 16 ਬੰਦਿਆਂ ਨਾਲ ਨਹੀਂ ਸਹਿਮਤ, ਖੜਾ ਹੋ ਗਿਆ, ਕਹਿੰਦਾ ਗਲਤ ਹੈ, ਇਹ ਮਾਸੂਮ ਨੇ, ਛੋਟੇ ਨੇ, ਇਹਨਾਂ ਮਾਸੂਮ ਬੱਚਿਆਂ ਨੂੰ ਦੀਵਾਰ ਦੇ ਚਿਣਨਾ। ਆਦਾ ਨਾਰਾ ਮਾਰੇ, ਬੈਠਿਆ ਨਹੀਂ ਕਿਧਰੇ, ਦਬਾਅ ਨਾ ਪਾਣ ਦਸਤਖਤ ਲਈ ਉੱਠ ਕੇ ਚਲਾ ਗਿਆ, ਵਾਕ ਆਊਟ ਕਰ ਗਿਆ। ਹੈਰਾਨਗੀ ਗੱਲ, ਜੋ ਧਾਰਮਿਕ ਨਹੀਂ ਹੈ ਉਹਦਾ ਹਿਰਦਾ ਇਤਨਾ ਕੋਮਲ, ਪੰਜ ਵਕਤ ਦਾ ਪੜ੍ਹਨ ਵਾਲਾ, ਨਮਾਜ਼ ਕਾਜ਼ੀ, ਭਾਗਵਤ ਪੁਰਾਣ ਦਾ ਪਾਠ ਕਰਨ ਵਾਲਾ ਸੁੱਚਾ ਨੰਦ ਇਤਨਾ ਕਠੋਰ। ਧਰਮ ਜਦ ਧੰਦਾ ਬਣ ਜਾਏ ਤੇ ਉਹ ਮਨੁੱਖ ਜਿਤਨਾ ਕਠੋਰ ਹੋ ਜਾਂਦਾ ਹੈ, ਰੂਹੇ ਜ਼ਮੀਨ ਦੇ ਵਿੱਚ ਵੱਡੇ ਤੋਂ ਵੱਡਾ ਜ਼ਾਲਮ ਵੀ ਇਤਨਾ ਕਠੋਰ ਨਹੀਂ ਹੋਵੇ। ਜਿਤਨੇ ਖੂਨ ਖਰਾਬੇ ਰਾਜਨੀਤੀ ਕਰਕੇ ਹੋਏ ਨੇ, ਉਸ ਤੋਂ ਦੁੱਗਣੇ ਹੋਏ ਨੇ ਧਰਮ ਕਰਕੇ। ਕਹਿੰਦੇ ਨੇ ਬਠਿੰਡੇ ਦੇ ਨੇੜੇ ਔਰੰਗਜ਼ੇਬ ਦੇ ਚਾਰ ਪੰਜ ਅਹਿਲਕਾਰ ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਨਾਲ ਸ਼ਰਧਾ ਰੱਖਦੇ ਸਨ, ਸ਼ਾਇਦ ਆਪ ਨੂੰ ਪਤਾ ਹੋਵੇ, ਮਾਛੀਵਾੜੇ ਤੋਂ ਆਲਮਗੀਰ ਤੱਕ ਜੋ ਲੈ ਆਏ ਨੇ ਨਬੀ ਖਾਂ, ਗਨੀ ਖਾਂ, ਮੋਢੇ ਤੇ ਚੁੱਕ ਪਾਲਕੀ 'ਚ ਬਿਠਾ ਦਿੱਤੇ। ਐਸੇ ਮੁਸਲਮਾਨ ਸਨ ਜੋ ਕਹਿੰਦੇ ਸਨ ਸਾਡਾ ਪੀਰ ਹੈ, ਵਲੀ ਅੱਲਾ ਹੈ, ਦੂਰ ਕਿਉਂ ਜਾਓ। ਜਿਸ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਗਟ ਹੋਏ ਨੇ, ਸਭ ਤੋਂ ਪਹਿਲੇ ਇਸ ਗੱਲ ਦੀ ਖਬਰ ਕਿਸ ਨੂੰ ਹੋਈ ਹੈ? ਭੀਖਨ ਸ਼ਾਹ। ਇਹ ਪੂਰਬ ਦੀ ਤਰਫ ਨਮਾਜ਼ ਪਿਆ ਪੜ੍ਹਦਾ ਹੈ। ਚੇਲਿਆਂ ਨੇ, ਸੇਵਾਦਾਰਾਂ ਨੇ ਇਹ ਆਖ ਦਿੱਤਾ, ਖਾਦਮਾਂ ਨੇ, ਫਕੀਰ ਸਾਈਂ ਮੂੰਹ ਮੋੜ ਲਓ, ਕਿਹੜੇ ਪਾਸੇ ਨਮਾਜ਼ ਪਏ ਪੜ੍ਹਦੇ ਹੋ? ਕਹਿਣ ਲੱਗਾ ਕੀ ਕਰਾਂ, ਜਿਸ ਅੱਲਾ ਨੂੰ ਮੈਂ ਲਹਿੰਦੇ ਦੀ ਤਰਫ ਸਜਦਾ ਕਰਦਾ ਸੀ, ਉਹਦਾ ਨੂਰ ਚੜ੍ਹਦੇ ਦੀ ਤਰਫ ਪ੍ਰਗਟ ਹੋਇਆ, ਮੈਂ ਕੀ ਕਰਾਂ? ਇਹ ਪੈਦਲ ਯਾਤਰਾ 3 ਮਹੀਨੇ ਕਰਕੇ ਪਟਨਾ ਪਹੁੰਚਿਆ ਦਰਸ਼ਨ ਕਰਨ ਲਈ। ਭੀਖਨ ਸ਼ਾਹ ਮੁਸਲਿਮ ਫਕੀਰ, ਨਬੀ ਖਾਂ, ਗਨੀ ਖਾਂ ਮੋਢੇ ਤੇ ਚੁੱਕ ਕੇ ਲੈਂਦੇ। ਖੈਰ ਲਮਕਾਵਾਂ ਨਾ, ਇਹ ਅਹਿਲਕਾਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਰਧਾ ਰੱਖਦੇ ਸਨ। ਕਹਿਣ ਲੱਗੇ ਮਹਾਰਾਜ ਅਸੀਂ ਸੁਲ੍ਹਾ ਕਰਾ ਦਈਏ, ਚਾਹੁੰਦੇ ਹਾਂ ਸੁਲ੍ਹਾ ਹੋ। ਸਤਿਗੁਰੂ ਕਹਿਣ ਲੱਗੇ ਸੁਲ੍ਹਾ ਸਾਡੇ ਰੋਮ ਰੋਮ ਦੇ ਚ ਵਸਦੀ ਹੈ, ਠੀਕ ਹੈ, ਕਰਾਓ। ਅਹਿਲਕਾਰ ਕਹਿੰਦੇ ਨੇ ਫਿਰ ਇੱਕ ਸ਼ਰਤ ਹੈ, ਤੁਸੀਂ ਹਾਰ ਮੰਨ ਲਓ।
ਸਾਹਿਬ ਕਹਿੰਦੇ ਨੇ, ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। ਹਾਰ ਤੇ ਹੋ ਗਈ ਹੈ ਤੁਹਾਡੀ, ਪਿਤਾ ਸ਼ਹੀਦ ਹੋ ਗਏ, ਚਾਰੇ ਬੱਚੇ ਮਾਰੇ ਗਏ, ਤੁਹਾਡੇ ਸਾਰੇ ਸਿੰਘ ਮਾਰ ਦਿੱਤੇ ਗਏ, ਤੁਹਾਡੇ ਕਿਲੇ ਸਾਰੇ ਢਹਿ ਢੇਰੀ ਹੋ ਗਏ, ਤੁਹਾਡੇ ਜੇਬ ਦੇ ਵਿੱਚ ਇੱਕ ਦਮੜਾ ਨਹੀਂ ਇਸ ਵਕਤ, ਤੁਹਾਡੇ ਕੋਲ ਤੁਹਾਡਾ ਘੋੜਾ ਵੀ ਨਹੀਂ, ਤੁਹਾਡੇ ਨਾਲ ਕੋਈ ਸੰਗੀ ਸਾਥੀ ਵੀ ਨਹੀਂ, ਇਕੱਲੇ ਹੋ, ਤਨਹਾ। ਸਾਡੀ ਨੇਕ ਨੀਤੀ ਹੈ, ਸਾਡੀ ਸ਼ਰਧਾ ਹੈ। ਇਹ ਇਸ਼ਾਰਾ ਇਹਨਾਂ ਅਹਿਲਕਾਰਾਂ ਦਾ ਇਹ ਸੀ ਕਿ ਅਸੀਂ ਚਾਹੀਏ ਤੇ ਹੁਣ ਤੁਹਾਨੂੰ ਪਕੜ ਸਕਦੇ ਹਾਂ। ਸਾਡੀ ਸ਼ਰਧਾ ਹੈ, ਸਾਡੀ ਨੇਕ ਨੀਤੀ ਹੈ, ਅਸੀਂ ਤੁਹਾਡੇ 'ਚ ਸ਼ਰਧਾ ਰੱਖਦੇ ਹਾਂ, ਅਕੀਦਤ ਰੱਖਦੇ ਹਾਂ। ਬਿਹਤਰ ਹੋਵੇਗਾ ਜਦ ਹਾਰ ਹੋ ਗਈ ਹੈ ਤੇ ਇਸ ਸਚਾਈ ਨੂੰ ਕਬੂਲਣ ਦੇ ਚ ਹਰਜ ਕੀ ਹੈ? ਸਚਾਈ ਨੂੰ ਕਬੂਲਣ ਦੇ ਚ ਕੀ ਹਰਜ ਹੈ? ਸਾਹਿਬ ਕਹਿੰਦੇ ਨੇ, ਹਾਰ ਹੋ ਜਾਣੀ ਹੋਰ ਗੱਲ ਹੈ, ਹਾਰ ਮੰਨ ਲੈਣੀ ਹੋਰ ਗੱਲ। ਮੈਂ ਮੰਨ ਨਹੀਂ ਸਕਦਾ। ਇੱਕ ਅਹਿਲਕਾਰ ਨੇ ਤੇ ਇਹ ਵੀ ਕਹਿ ਦਿੱਤਾ, ਤੁਹਾਡੇ ਹੱਥ ਵਿੱਚ ਮਾਲਾ ਚੰਗੀ ਲੱਗਦੀ ਹੈ, ਤਲਵਾਰ ਨਹੀਂ। ਤੁਸੀਂ ਬੰਦਗੀ ਕਰਦੇ ਹੋਏ ਚੰਗੇ ਲੱਗਦੇ ਹੋ, ਮੋਢੇ ਤੇ ਬੰਦੂਕ ਨਹੀਂ। ਪਤਾ ਸਾਹਿਬ ਕੀ ਕਹਿੰਦੇ ਨੇ? ਬਲਾਚਾਰਗੀ ਦਰਮਿਆਂ ਆਮਦਮ, ਬਤਦਬੀਰ ਓ ਤੀਰ ਓ ਤੁਫੰਗ ਆਮਦਮ। ਐ ਅਹਿਲਕਾਰੋ, ਮੈਂ ਲਾਚਾਰ ਹੋ ਕੇ, ਮਜਬੂਰ ਹੋ ਕੇ ਚੁੱਕੀ ਹੈ, ਮੇਰੀ ਖੁਸ਼ੀ ਨਹੀਂ ਹੈ, ਇਹ ਮੇਰੀ ਖੁਸ਼ੀ ਨਹੀਂ ਹੈ, ਮੈਂ ਤੇ ਮਜਬੂਰ ਹੋ ਗਿਆ, ਲਾਚਾਰ ਹੋ ਗਿਆ। ਹੱਥ ਜੋੜ ਕੇ ਕੋਈ ਜ਼ਾਲਿਮ ਅਗਰ ਆਪਣੇ ਕਦਮ ਨਾ ਰੋਕੇ ਤੋ ਹੱਥ ਤੋੜ ਕੇ ਉਸਦੇ ਕਦਮ ਰੋਕਣਾ ਅਸੀਂ ਆਪਣਾ ਧਰਮ ਸਮਝਦੇ, ਹਲਾਲ ਹੈ। ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਵਾਕ ਨੇ।